ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੱਲੋਂ ਅੱਜ ਧੀਆਂ ਦੀ LOHRI ਦਾ ਤਿਉਹਾਰ ਮਨਾਇਆ ਗਿਆ, ਜਿਸ ਮੌਕੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਸੁਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਉਚੇਚੇ ਤੌਰ ਤੇ ਪਹੁੰਚੇ। ਇੱਥੇ ਦੱਸ ਦਈਏ ਕਿ ਹਲਕਾ ਵਿਧਾਇਕ ਡੇਰਾਬੱਸੀ ਕੁਲਜੀਤ ਸਿੰਘ ਰੰਧਾਵਾ ਵੱਲੋਂ ਅੱਜ ਧੀਆਂ ਦੀ LOHRI ਦਾ ਤਿਉਹਾਰ ਮਨਾਇਆ ਗਿਆ, ਜਿੱਥੇ ਹਲਕਾ ਡੇਰਾਬੱਸੀ ਦੇ ਨਿਵਾਸੀ ਜਿਹੜੇ ਹੈਗੇ ਆ ਭਾਰੀ ਉਤਸ਼ਾਹ ਨਾਲ ਪਹੁੰਚੇ। ਇੱਥੇ ਦੇਖਣਯੋਗ ਤਸਵੀਰਾਂ ਆਪਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਹਲਕਾ ਡੇਰਾਬੱਸੀ ਦੇ ਕੁਲਜੀਤ ਸਿੰਘ ਰੰਧਾਵਾ ਦੇ ਨਿੱਜੀ ਸਥਾਨ ਦੀਆਂ ਹੈਗੀਆਂ, ਪਿੰਡ ਬਾਕਰਪੁਰ ਦੀਆਂ ਹੈਗੀਆਂ, ਜਿੱਥੇ ਧੀਆਂ ਦੀ LOHRI ਦਾ ਤਿਉਹਾਰ ਬੜੇ ਹੀ ਉਤਸ਼ਾਹ ਤੇ ਸ਼ਗਨਾਪੂਰਵਕ ਮਨਾਇਆ ਗਿਆ। ਇੱਥੇ ਦੇਖ ਸਕਦੇ ਕਿ ਜੋ ਤਸਵੀਰਾਂ ਮੌਕੇ ਦੀਆਂ ਬਿਆਨ ਕਰ ਰਹੀਆਂ, ਕਿਸ ਪੰਜਾਬੀ ਪਹਿਰਾਵੇ ਦੇ ਵਿੱਚ ਜਿਹੜੀਆਂ ਮੁਟਿਆਰਾਂ ਔਰ ਜਿਹੜੀਆਂ ਧੀਆਂ ਉੱਥੇ ਪਹੁੰਚੀਆਂ ਤੇ LOHRI ਦਾ ਤਿਉਹਾਰ ਜਿਹੜਾ ਹੈਗਾ ਬੜੀ ਉਤਸ਼ਾਹ ਅਤੇ ਸ਼ਰਧਾ ਪੂਰਵਕ ਮਨਾਇਆ ਗਿਆ। ਦੇਖ ਸਕਦੇ ਮੌਕੇ ਦੀਆਂ ਤਸਵੀਰਾਂ, ਕਿੰਨੇ ਸੋਹਣੇ ਲਿਬਾਸ ਦੇ ਵਿੱਚ, ਕਿੰਨੇ ਸੋਹਣੇ ਪੰਜਾਬੀ ਪਹਿਰਾਵੇ ਦੇ ਵਿੱਚ ਇੱਥੇ ਮੁਟਿਆਰਾਂ ਜਿਹੜੀਆਂ ਹੈਗੀਆਂ, ਆਪਣੀਆਂ ਬੇਟੀਆਂ ਜਿਹੜੀਆਂ ਪਹੁੰਚੀਆਂ ਔਰ ਧੀਆਂ ਦੀ LOHRI ਦਾ ਤਿਉਹਾਰ ਜਿਹੜਾ ਸੈਲੀਬ੍ਰੇਟ ਕੀਤਾ ਗਿਆ।
ਆਦਮੀ ਪਾਰਟੀ ਦੇ ਵਲੰਟੀਅਰਸ, ਅਹੁਦੇਦਾਰ ਸਾਹਿਬਾਨ, ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ LOHRI ਦੇ ਮੌਕੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਧੰਨਵਾਦੀ ਹਾਂ ਮੈਂ MLA ਸਾਹਿਬ ਦੀ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੁਸੀਂ ਜ਼ਰੂਰ ਹਾਜ਼ਰੀ ਲਵਾ ਕੇ ਜਾਓ, ਸਾਡੇ ਵਲੰਟੀਅਰਸ ਨੂੰ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰਸ ਨੂੰ ਇੱਕ ਵਾਰੀ ਮਿਲ ਕੇ ਜਾਓ। ਸੋ ਅਕਸਰ ਆਪਾਂ ਦੇਖਦੇ ਹਾਂ ਕਿ ਪੁੱਤਾਂ ਦੀ LOHRI ਤਾਂ ਸਾਰੇ ਮਨਾਉਂਦੇ ਨੇ, ਪਰ ਵਧਾਈ ਦੇ ਪਾਤਰ ਨੇ MLA ਸਾਹਿਬ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਆਪਾਂ ਧੀਆਂ ਦੀ LOHRI ਵੀ ਮਨਾਈਏ। ਧੀਆਂ ਅੱਜ ਕਿਸੇ ਵੀ ਖੇਤਰ 'ਚ ਲਾ ਲਈਏ, ਪੁੱਤਾਂ ਤੋਂ ਪਿੱਛੇ ਨਹੀਂ ਹੈਗੀਆਂ। ਪੜ੍ਹਾਈ 'ਚ ਲਾ ਲਈਏ, ਨੌਕਰੀਆਂ 'ਚ ਲਾ ਲਈਏ, ਵੱਡੇ ਵੱਡੇ ਰੈਂਕਸ ਆਫੀਸਰਸ ਤੱਕ ਆਪਣੀ ਪਾਰਟੀ ਚਲਾਈਏ ਤਾਂ ਸਾਡੇ ਕੋਲ 10-11 MLA ladies ਨੇ। ਸੋ ਧੀਆਂ ਅੱਜ ਕੱਲ੍ਹ ਪੁੱਤਾਂ ਦੇ ਬਰਾਬਰ ਮਾਂ ਪਿਓ ਦਾ ਸਾਥ ਵੰਡਾਉਂਦੀਆਂ ਨੇ, ਦੁੱਖ ਸੁੱਖ 'ਚ ਕੰਮ ਆਉਂਦੀਆਂ ਨੇ। ਸੋ ਇਹ ਬਹੁਤ ਵਧੀਆ ਉਪਰਾਲਾ ਹੈ MLA ਸਾਹਿਬ ਵੱਲੋਂ ਵੀ, ਅਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਵਿਤਕਰਾ ਧੀਆਂ ਪੁੱਤਾਂ ਦਾ ਕੀਤਾ ਜਾਂਦਾ ਹੈ, ਉਹ ਸਮਾਜ 'ਚੋਂ ਜਲਦ ਤੋਂ ਜਲਦ ਖਤਮ ਹੋਵੇ। ਅੱਗੇ ਨਾਲੋਂ ਤਾਂ ਬਹੁਤ ਆਪਾਂ ਦੇਖਦੇ ਹਾਂ ਘੱਟ ਗਿਆ, ਪਰ ਅਜੇ ਵੀ ਜਿਹੜੇ ਥੋੜ੍ਹੀਆਂ ਜਿਹੀਆਂ ਕੁਰੀਤੀਆਂ ਹੈਗੀਆਂ ਨੇ ਉਹ ਦੂਰ ਹੋਣ। ਪਰਮਾਤਮਾ ਕਰੇ ਨਵਾਂ ਸਾਲ, ਇਹ ਲੋਹੜੀਆਂ, ਇਹ ਤੁਹਾਡੇ ਸਾਰੇ ਘਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਉਣ। ਤੁਸੀਂ ਸਾਰੇ ਖੁਸ਼ੀਆਂ ਖੇੜੇ ਤੁਹਾਡੇ ਘਰਾਂ 'ਚ ਆਉਣ। ਭੁੱਬ ਵਸੋ, ਖੁਸ਼ ਰਹੋ, ਖੁਸ਼ਹਾਲ ਪੰਜਾਬ ਬਣੇ। ਇਹੀ CM ਸਾਹਿਬ ਦਾ ਸੁਪਨਾ ਹੈ ਕਿ ਜਿਹੜੀ ਪੰਜਾਬ ਗਿੱਧੇ ਭੰਗੜਿਆਂ ਦੀ ਧਰਤੀ ਸੀ, ਲੋਹੜੀਆਂ ਇੱਥੇ ਮਨਾਈਆਂ ਜਾਂਦੀਆਂ ਸੀ, ਜਿਹੜੀਆਂ ਥੋੜ੍ਹੇ ਸਾਲਾਂ ਤੋਂ ਆਪਾਂ ਦੇਖਦੇ ਸੀ ਕਿ ਬਾਹਰ ਜਾਣ ਦਾ ਰਿਵਾਜ ਸ਼ੁਰੂ ਹੋ ਗਿਆ ਜਾਂ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਕਿ ਬੱਚੇ ਇੱਥੋਂ ਆਪਦੇ ਪੰਜਾਬ ਇਹੋ ਜਿਹੀ ਧਰਤੀ ਨੂੰ ਛੱਡ ਕੇ ਜਾਣਾ ਚਾਹੁੰਦੇ ਸੀ। ਉਹ ਆਪਾਂ ਦੂਰ ਕਰੀਏ, ਇੱਥੇ ਆਪਾਂ ਨੌਕਰੀਆਂ ਦਈਏ, ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ, ਹੱਸਦਾ ਖੇਡਦਾ ਪੰਜਾਬ ਬਣਾਈਏ। ਸੋ ਇੰਨੀ ਕੁ ਮੇਰੀ ਬੇਨਤੀ ਸੀ ਤੁਹਾਡੇ ਅੱਗੇ। ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਜੀ, ਤੇ ਤੁਸੀਂ ਸਾਡੀ ਪਾਰਟੀ ਦੇ ਨਾਲ ਜੁੜੇ ਹੋ, ਸਾਡੇ ਆਪਣੇ ਹੋ। ਬਹੁਤ ਖੁਸ਼ੀ ਹੁੰਦੀ ਹੈ ਤੁਹਾਨੂੰ ਮਿਲ ਕੇ ਹਮੇਸ਼ਾ ਹੀ। ਤੇ ਇੰਨੀ ਕੁ ਬੇਨਤੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਛੋਟੇ ਵੀਰ ਮੇਰੇ ਪੰਜਾਬ ਦੇ ਵਿੱਚ ਸੀਐਮ ਸਾਹਿਬ ਤੇ ਉਹਨਾਂ ਦੀ ਧਰਮ ਪਤਨੀ ਨੇ ਆਉਣਾ ਸਾਡੇ ਕੋਲ, ਕਿਉਂਕਿ ਸੀਐਮ ਸਾਹਿਬ ਦੇ ਵੀ ਬਹੁਤ ਰੁਝੇਵੇਂ ਸੀਗੇ ਤੇ ਅਸੀਂ ਹਲਕਾ ਡੇਰਾਬੱਸੀ ਤੋਂ ਇੱਕ ਕੋਸ਼ਿਸ਼ ਕੀਤੀ ਹੈ ਕਿ ਇਹ ਧੀਆਂ ਦੀ ਲੋਹੜੀਆਂ ਦਾ ਜਿਹੜਾ ਸਿਲਸਿਲਾ, ਆਮ ਤੌਰ ਤੇ ਅਸੀਂ ਬੇਟਿਆਂ ਦੀ ਲੋਹੜੀ ਤਾਂ ਮਨਾਉਂਦੇ ਹਾਂ ਤੇ ਬੇਟੀਆਂ ਦੀ ਲੋਹੜੀ ਪਾਸੇ ਹਮੇਸ਼ਾ ਅਸੀਂ ਸੰਕੋਚ ਕਰਦੇ ਹਾਂ। ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ, ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਵੀ ਆਮ ਤੌਰ ਤੇ ਤੁਸੀਂ ਦੇਖਿਓ ਕਿ ਬੇਟਿਆਂ ਤੋਂ ਵੱਧ ਪਿਆਰ ਬੇਟੀਆਂ ਆਪਣੇ ਮਾਪੇ ਨੂੰ ਕਰਦੀਆਂ। ਇਸ ਕਰਕੇ ਅੱਜ ਇਹ ਉਪਰਾਲਾ ਕੀਤਾ ਗਿਆ। ਇਸ ਮੌਕੇ ਗੁਰਪ੍ਰੀਤ ਕੌਰ ਸਾਡੀ ਬੇਟੀ, ਸੀਐਮ ਸਾਹਿਬ ਦੀ ਧਰਮ ਪਤਨੀ, ਉਹ ਵੀ ਸਾਡੇ ਵਿੱਚ ਆ ਕੇ ਜੁਆਇਨ ਕਰਨਗੇ। ਇਸ ਲੋਹੜੀ ਨੂੰ ਸੈਲੀਬ੍ਰੇਟ ਕਰਾਂਗੇ ਤਾਂ ਕਿ ਇਹਦਾ ਮੈਸੇਜ ਪੰਜਾਬ ਵਿੱਚ ਸਾਰੇ ਵਧੀਆ ਜਾਵੇ। ਧੰਨਵਾਦ ਜੀ।